ਬੇਟੀਆਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਦਾ ਦੌਰ ਜਿਹੜਾ ਚੱਲ ਰਿਹਾ ਹੈ, ਉਹ ਆਪ ਜੀ ਨੂੰ ਭਲੀ ਭਾਂਤ ਪਤਾ ਹੈ ਕਿ ਅੱਡ ਅੱਡ ਪਾਰਟੀਆਂ ਦੇ ਲੋਕ ਉਮੀਦਵਾਰ ਤੁਹਾਡੇ ਕੋਲ ਆਉਂਦੇ ਨੇ, ਉਹ ਆਪਣੀ ਪਾਰਟੀ ਦਾ ਜਾਂ ਆਪਣਾ ਖੁਦ ਦਾ ਉਹ ਦੱਸਦੇ ਨੇ ਕਿ ਅਸੀਂ ਪਿਛਲੇ ਸਮੇਂ 'ਚ ਕੀ ਕੀਤਾ, ਹੁਣ ਅੱਗੋਂ ਕੀ ਕਰਾਂਗੇ। ਇਹ ਤੁਸੀਂ ਦੇਖਣਾ ਹੈ ਕਿ ਜੋ ਕੋਈ ਪਾਰਟੀ ਦਾ ਬੰਦਾ ਤੁਹਾਨੂੰ ਕਹਿ ਕੇ ਜਾਂਦਾ ਹੈ, ਉਹਨੇ ਵਾਕਈ ਪਹਿਲਾਂ ਜੋ ਕਿਹਾ ਸੀ ਉਹ ਪੂਰਾ ਕੀਤਾ ਕਿ ਕੇਵਲ ਕਹਿਣ ਲਈ ਇੱਥੇ ਆ ਕੇ ਬੋਲ ਕੇ ਚਲਾ ਜਾਂਦਾ ਹੈ। ਮੇਰੀ ਜਾਚੇ ਪਿਛਲੇ ਪੰਜਾਹ ਸਾਲ 'ਚ ਜਿਹੜੀ ਮੈਨੂੰ ਯਾਦ ਹੈ, ਉਹ ਕੋਈ ਵੀ ਪਾਰਟੀ ਜਿਹਨੇ ਪੰਜਾਬ ਤੇ ਰਾਜ ਕੀਤਾ ਜਾਂ ਪੰਜਾਬ ਤੋਂ ਚੁਣ ਕੇ ਦਿੱਲੀ ਗਏ, ਕਿਸੇ ਇੱਕ ਪਾਰਟੀ ਨੇ ਵੀ ਆਪਣਾ ਕੀਤਾ ਹੋਇਆ ਵਾਅਦਾ ਕਦੇ ਪੂਰਾ ਨਹੀਂ ਕੀਤਾ। ਜਿੱਥੇ ਪੰਜਾਬ ਦਾ ਨੁਕਸਾਨ ਕੀਤਾ ਹੈ, ਪੰਜਾਬ ਨੂੰ ਪਿੱਛੇ ਧੱਕਿਆ ਹੈ, ਉੱਥੇ ਨਾਲ ਸਿੱਖ ਕੌਮ ਦਾ ਬਹੁਤ ਵੱਡਾ ਨੁਕਸਾਨ ਕੀਤਾ ਹੈ ਇਹਨਾਂ ਸਾਰੀਆਂ ਧਿਰਾਂ ਨੇ। ਜੇ ਮੈਂ ਦੋ ਤਿੰਨ ਉਦਾਹਰਨਾਂ ਤੁਹਾਨੂੰ ਦਵਾਂ ਤਾਂ ਤੁਸੀਂ ਜ਼ਰੂਰ ਇਹ ਅੰਦਾਜ਼ਾ ਲਾਓਗੇ ਕਿ ਇਹਨਾਂ ਪਾਰਟੀਆਂ ਦਾ ਜਾਂ ਇਹਨਾਂ ਬੰਦਿਆਂ ਦਾ ਪਿਛਲੇ ਲੰਮੇ ਸਮੇਂ ਤੋਂ ਕੀ ਕਿਰਦਾਰ ਰਿਹਾ ਹੈ। ਆਹ ਜਿਹੜੀ ਸਾਡੀ ਗਿਰਾਵਟ ਦੀ ਗੱਲ ਚੱਲ ਰਹੀ ਹੈ, ਇਹ ਉੱਨੀ ਸੌ ਅਠੱਤਰ ਤੋਂ ਸਿੱਧੇ ਰੂਪ 'ਚ ਸ਼ੁਰੂ ਹੋਈ ਹੈ। ਬਹੁਤ ਇੱਥੇ ਬੈਠੇ ਮੇਰੇ ਨੌਜਵਾਨ ਬੱਚੇ, ਬੇਟੀਆਂ ਛੋਟੀ ਉਮਰ ਦੇ ਨੇ, ਉਹਨਾਂ ਨੂੰ ਜਦੋਂ ਮੈਂ ਉੱਨੀ ਸੌ ਸੰਤਾਲੀ ਦੀ ਗੱਲ ਕਰਦਾ ਤਾਂ ਬਿਲਕੁਲ ਸਮਝ ਨਹੀਂ ਆਉਂਦੀ, ਪਰ ਸੰਤਾਲੀ ਸਾਲ ਪੁਰਾਣੀ ਗੱਲ ਮੈਂ ਇਹ ਕਹਿ ਕੇ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਮੈਂ ਉਹਨਾਂ ਘਟਨਾਵਾਂ ਦਾ ਚਸ਼ਮਦੀਦ ਗਵਾਹ। ਕੁਝ ਤਾਂ ਮੈਂ ਆਪ ਦੇਖੀਆਂ ਨੇ, ਕੁਝ ਉਸ ਵਕਤ ਦੀਆਂ ਅਖਬਾਰਾਂ 'ਚ ਪੜ੍ਹੀਆਂ ਨੇ ਤੇ ਕੁਝ ਬਾਅਦ 'ਚ ਕਿਤਾਬਾਂ 'ਚ ਪੜ੍ਹੀਆਂ ਨੇ। ਉੱਨੀ ਸੌ ਅਠੱਤਰ 'ਚ ਹੋਇਆ ਕੀ ਸੀ? ਹੋਇਆ ਇਹ ਕਿ ਸਿੱਖਾਂ ਦਾ ਤੇ ਨਿਰੰਕਾਰੀਆਂ ਦਾ ਝਗੜਾ ਹੋ ਗਿਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਸ਼ਹਿਰ, ਇਹ ਚਾਰੇ ਗੱਲਾਂ ਧਿਆਨ ਨਾਲ ਸੁਣੋ। ਉੱਨੀ ਸੌ ਅਠੱਤਰ ਵਿਸਾਖੀ ਵਾਲਾ ਦਿਨ, ਅੰਮ੍ਰਿਤਸਰ ਸ਼ਹਿਰ, ਸਿੱਖਾਂ ਦਾ ਕਤਲ ਚਿੱਟੇ ਦਿਨ ਬਾਰਾਂ ਵਜੇ।
ਤੇ ਪੰਜਾਬ ਦਾ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ। ਇਹ ਚੀਜ਼ ਤੁਸੀਂ ਜ਼ਰੂਰ ਆਪਣੇ ਮਨ 'ਚ ਰੱਖੋ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਚੀਫ ਮਿਨਿਸਟਰ ਬਣਦਾ ਹੈ, ਉਦੋਂ ਸਿੱਖਾਂ ਦਾ ਕਤਲ ਕਿਉਂ ਹੁੰਦਾ? ਅੱਜ ਸੰਤਾਲੀ ਸਾਲ ਹੋ ਗਏ, ਜਿਹੜੀ ਗੱਲ ਦੀ ਮੈਂ ਤੁਹਾਨੂੰ ਉਦਾਹਰਨ ਦਿੱਤੀ ਹੈ, ਸੰਤਾਲੀ ਸਾਲ ਬਾਅਦ ਮੈਂ ਜਾਂ ਤੁਸੀਂ ਰਿਕਾਰਡ ਦੇਖਾਂਗੇ ਕਿ ਜਿਹੜੇ ਬੰਦੇ ਉੱਨੀ ਸੌ ਅਠੱਤਰ ਚ ਸ਼ਹੀਦ ਹੋਏ ਪਏ ਸੀ ਸੜਕਾਂ ਤੇ, ਉਹਦਾ ਜ਼ਿੰਮੇਵਾਰ ਕੌਣ ਸੀ, ਕਿਹਨੇ ਕੀਤੇ ਸੀ ਉਹ ਕਤਲ, ਕੀ ਕਸੂਰ ਸੀ ਉਹਨਾਂ ਦਾ? ਤਾਂ ਜਵਾਬ ਦੇ ਵਿੱਚ ਆਪਾਂ ਨੂੰ ਕੋਈ ਜਵਾਬ ਨਹੀਂ ਮਿਲੂਗਾ। ਕਿਉਂ? ਜਿੰਨੇ ਬੰਦੇ ਫੜੇ ਸਾਰਿਆਂ ਦਾ ਚਲਾਨ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਇੰਨਾ ਹਲਕਾ ਪੇਸ਼ ਕੀਤਾ, ਸਾਰੇ ਦੇ ਸਾਰੇ ਬਰੀ ਹੋ ਗਏ। ਫਿਰ ਉਹ ਤੇਰਾਂ ਬੰਦਿਆਂ ਨੂੰ ਕੌਣ ਮਾਰ ਗਿਆ? ਇਹ ਤਾਂ ਸਵਾਲ ਉੱਥੇ ਹੀ ਖੜਾ ਹੈ। ਜੇ ਬੰਦੇ ਬਰੀ ਹੋ ਗਏ, ਫਿਰ ਤੇਰਾਂ ਨੂੰ ਕਿਸੇ ਨੇ ਤਾਂ ਮਾਰਿਆ ਨਾ, ਉਹ ਕਿਹਨੇ ਮਾਰਤੇ? ਇਹ ਸਵਾਲ ਅੱਜ ਵੀ ਖੜਾ ਹੈ। ਉਹ ਕਰਨ ਕੀ ਗਏ ਸੀ, ਕਿਹਨੇ ਤੋਰੇ ਸੀ? ਅੱਜ ਇਹ ਗੱਲ ਹੀ ਨਹੀਂ ਪੰਜਾਬ ਵਿੱਚ ਚੱਲਦੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਮੰਜੀ ਸਾਹਿਬ ਦੀਵਾਨ ਹਾਲ ਚੋਂ ਅਰਦਾਸ ਕਰਕੇ ਤੋਰੇ ਸੀ। ਭਾਈ ਫੌਜਾ ਸਿੰਘ ਅਖੰਡ ਕੀਰਤਨੀਆਂ ਨੇ ਉਹਨਾਂ ਦੀ ਅਗਵਾਈ ਕੀਤੀ ਸੀ। ਵਿੱਚੇ ਭਾਈ ਸਾਹਿਬ ਸ਼ਹੀਦ ਹੋ ਗਏ, ਵਿੱਚੇ ਉਹ ਤੇਰਾਂ ਸਿੰਘ ਸ਼ਹੀਦ ਹੋ ਗਏ ਤੇ ਬਾਦਲ ਦੀ ਸਰਕਾਰ ਨੇ ਅਠੱਤਰ ਵਿੱਚ ਵੀ ਸਾਨੂੰ ਇਨਸਾਫ ਨਹੀਂ ਦਿੱਤਾ। ਪਰ ਦੁੱਖ ਦੀ ਗੱਲ ਇਹ ਹੈ ਕਿ ਉਸ ਤੋਂ ਬਾਅਦ ਵੀ ਪੰਜਾਬ ਦੇ ਲੋਕਾਂ ਨੇ ਤਿੰਨ ਵਾਰ ਪੰਦਰਾਂ ਸਾਲ ਤਿੰਨ ਵਾਰ ਪ੍ਰਕਾਸ਼ ਸਿੰਘ ਬਾਦਲ ਨੂੰ ਚੀਫ ਮਿਨਿਸਟਰ ਬਣਾਇਆ। ਕਿਸੇ ਨੇ ਨਹੀਂ ਪੁੱਛਿਆ ਕਿ ਅਠੱਤਰ ਚ ਹੋਇਆ ਕੀ ਸੀ। ਉੱਨੀ ਸੌ ਸਤਾਨਵੇਂ ਆ ਗਿਆ। ਸਤਾਨਵੇਂ ਚ ਬਾਦਲ ਨੇ ਇੱਕ ਵਾਅਦਾ ਕੀਤਾ ਕਿ ਮੈਨੂੰ ਚੀਫ ਮਿਨਿਸਟਰ ਬਣਾਓ, ਮੈਂ ਮੁੰਡਿਆਂ ਨੂੰ ਰਿਹਾ ਕਰਦਾ। ਉਦੋਂ ਮੁੰਡਿਆਂ ਨੂੰ ਜਾਂ ਸਿੰਘਾਂ ਨੂੰ ਅੰਦਰ ਗਿਆਂ ਨੂੰ ਦੋ ਸਾਲ ਹੋਏ ਸੀ। ਮੈਂ ਸਤਾਨਵੇਂ ਦੀ ਗੱਲ ਕਰ ਰਿਹਾ। ਪਚਾਨਵੇਂ ਚ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ ਭਿਉਰਾ, ਗੁਰਮੀਤ ਸਿੰਘ ਇੰਜੀਨੀਅਰ, ਲਖਵਿੰਦਰ ਸਿੰਘ, ਸ਼ਮਸ਼ੇਰ ਸਿੰਘ ਤੇ ਰਾਜੋਆਣਾ ਸਾਹਿਬ, ਇਹ ਸਾਰੇ ਪਚਾਨਵੇਂ ਚ ਗ੍ਰਿਫਤਾਰ ਹੋਏ ਨੇ। ਸਤਾਨਵੇਂ ਚੋਂ ਕਹਿ ਰਿਹਾ ਹੈ ਮੈਂ ਬੰਦੀ ਸਿੰਘਾਂ ਨੂੰ ਰਿਹਾ ਕਰੂੰਗਾ, ਮੈਨੂੰ ਚੀਫ ਮਿਨਿਸਟਰ ਬਣਾਓ। ਪੰਜਾਬ ਨੇ ਅਠੱਤਰ ਭੁੱਲ ਕੇ ਚੀਫ ਮਿਨਿਸਟਰ ਬਣਾਇਆ, ਪਰ ਉਹ ਬੰਦੀ ਸਿੰਘ ਜਿਨ੍ਹਾਂ ਦੀ ਗੱਲ ਉਹਨੇ ਉੱਨੀ ਸੌ ਸਤਾਨਵੇਂ ਚ ਕੀਤੀ ਸੀ, ਉਹ ਅੱਜ ਵੀ ਬੰਦੀ ਸਿੰਘ ਨੇ।
ਜਰਾ ਸੋਚ ਕੇ ਦੇਖੋ, ਜਿਨ੍ਹਾਂ ਬਾਰੇ ਉਹ ਉੱਨੀ ਸੌ ਸਤਾਨਵੇਂ ਚ ਕਹਿ ਰਿਹਾ ਸੀ ਕਿ ਮੈਂ ਬੰਦੀ ਸਿੰਘ ਰਿਹਾ ਕਰਦਾ, ਮੈਨੂੰ ਚੀਫ ਮਿਨਿਸਟਰ ਬਣਾਓ, ਬਣਾਤਾ ਚੀਫ ਮਿਨਿਸਟਰ, ਪਰ ਬੰਦੀ ਸਿੰਘ ਅੱਜ ਵੀ ਬੰਦੀ ਸਿੰਘ ਨੇ। ਅੱਜ ਫਿਰ ਕਹਿ ਰਿਹਾ ਹੈ ਕਿ ਅਸੀਂ ਬੰਦੀ ਸਿੰਘ ਰਿਹਾ ਕਰਾਵਾਂਗੇ। ਇਹ ਅਸੀਂ ਕਿੰਨੀ ਕੁ ਵਾਰ ਸੁਣਨਾ ਹੈ? ਕਿਉਂ ਨਹੀਂ ਅਸੀਂ ਸਮਝਦੇ? ਸਾਰੇ ਪੰਜਾਬ ਨੂੰ ਬੇਨਤੀ ਕਰ ਰਿਹਾ ਮੈਂ। ਹਾਂ, ਇੱਕ ਗੱਲ ਹੈ, ਅਸੀਂ ਅਠੱਤਰ ਦਾ ਨੋਟਿਸ ਨਹੀਂ ਲਿਆ, ਉਹਨੇ ਅੱਗੇ ਚੁਰਾਸੀ ਚ ਭਾਈਵਾਲੀ ਕੀਤੀ, ਅਸੀਂ ਨੋਟਿਸ ਨਹੀਂ ਲਿਆ, ਉਹਨੇ ਸਤਾਨਵੇਂ ਚ ਝੂਠ ਬੋਲਿਆ। ਫਿਰ ਵੀ ਅਸੀਂ ਦੋ ਹਜ਼ਾਰ ਸੱਤ ਚ ਫਿਰ ਬਣਾਤਾ, ਦੋ ਹਜ਼ਾਰ ਬਾਰਾਂ ਚ ਵਧਾਤਾ, ਤੇ ਜਦੋਂ ਬਾਰਾਂ ਚ ਬਣਾਇਆ ਉਹ ਉਸ ਤੋਂ ਵੀ ਅੱਗੇ ਲੰਘ ਗਿਆ। ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਤੀ ਬਰਗਾੜੀ, ਤੇ ਬਹਿਬਲ ਕਲਾਂ ਸ਼ਹੀਦ ਕਰਤੇ ਦੋ ਸਿੰਘ। ਉਹ ਵੀ ਉਹ ਵੀ ਸਤਨਾਮ ਵਾਹਿਗੁਰੂ ਕਰ ਰਹੇ ਸੀ, ਅਠੱਤਰ ਵਾਲੇ ਵੀ ਸਤਨਾਮ ਵਾਹਿਗੁਰੂ ਕਰ ਰਹੇ ਸੀ। ਉੱਥੇ ਵੀ ਚੀਫ ਮਿਨਿਸਟਰ ਬਾਦਲ ਸੀ ਤੇ ਦੋ ਵੀਹ ਸੌ ਪੰਦਰਾਂ ਵਿੱਚ ਵੀ ਬਾਦਲ ਸੀ। ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ, ਸਾਨੂੰ ਗੁਰੂ ਦੇਖਦਾ ਹੈ। ਇਹ ਮੈਂ ਤੁਹਾਨੂੰ ਬੇਨਤੀ ਕਰ ਚੱਲਿਆ, ਵਿਚਾਰਿਓ ਜ਼ਰੂਰ। ਹੁਣ ਆਜੋ ਕਾਂਗਰਸ ਵਾਲੇ ਪਾਸੇ। ਘੱਟ ਇਸ ਤੋਂ ਉੱਪਰ ਕੀਤੀ ਉਹਨੇ। ਚੁਰਾਸੀ ਚ ਦਰਬਾਰ ਸਾਹਿਬ ਢਾਇਆ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ। ਉਸ ਤੋਂ ਬਾਅਦ ਆਪ ਸੋਚੋ ਮਨ ਚ, ਪੰਜਾਬ ਚ ਕਿੰਨੀ ਵਾਰ ਕਾਂਗਰਸ ਆਈ ਹੈ। ਆ ਮੈਂ ਹੁਣ ਇਲੈਕਸ਼ਨ ਲੜ ਰਿਹਾ ਐਮਪੀ ਦੀ, ਪਰਨੀਤ ਕੌਰ ਵੀ ਇਲੈਕਸ਼ਨ ਲੜਦੀ ਰਹੀ ਹੈ ਐਮਪੀ ਦੀ। ਪਰਨੀਤ ਕੌਰ ਕਿਹਦੇ ਵੱਲੋਂ ਆਈ ਹੈ? ਹਮੇਸ਼ਾ ਕਾਂਗਰਸ ਵੱਲੋਂ ਆਈ ਹੈ। ਜਿਹੜੀ ਕਾਂਗਰਸ ਨੇ ਦਰਬਾਰ ਸਾਹਿਬ ਢਾਇਆ ਤੇ ਸਾਡਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸ਼ਹੀਦ ਕੀਤਾ ਹੈ, ਉਸੇ ਕਾਂਗਰਸ ਨੂੰ ਅਸੀਂ ਵੋਟਾਂ ਪਾਈਆਂ ਨੇ। ਆਪਣੇ ਮਨ ਨੂੰ ਜ਼ਰੂਰ ਪੁੱਛਿਓ। ਚਾਰ ਵਾਰ ਐਮਪੀ ਬਣੀ ਹੈ ਤੇ ਮੈਨੂੰ ਪਾਰਲੀਮੈਂਟ 'ਚ ਉਹਦਾ ਇੱਕ ਲੈਕਚਰ ਦਿਖਾ ਦਿਓ ਵੀ ਉਹ ਪਟਿਆਲੇ ਦੇ ਹੱਕ 'ਚ ਕੋਈ ਵੱਡਾ ਪਲਾਂਟ, ਵੱਡਾ ਕੋਈ ਕਾਰਖਾਨਾ ਸੈਂਟਰ 'ਚੋਂ ਲੈ ਕੇ ਆਈ ਹੋਵੇ। ਵੋਟਾਂ ਕਿਹਦੇ ਲਈ ਪਾਈਆਂ ਆਪਾਂ? ਵੀ ਸਾਡੇ ਕੰਮ ਕਰ। ਬੱਚੇ ਸਾਡੇ ਬੇਰੁਜ਼ਗਾਰ ਫਿਰਦੇ ਨੇ, ਚਾਲੀ ਲੱਖ ਬੰਦਾ ਪੜ੍ਹਿਆ ਲਿਖਿਆ ਬੇਰੁਜ਼ਗਾਰ ਅੱਜ ਪੰਜਾਬ 'ਚ, ਤੇ ਸਾਰੀ ਆਬਾਦੀ ਤਿੰਨ ਕਰੋੜ ਹੈ। ਬੱਚੇ ਤੇ ਬੁੜੇ ਕੱਢ ਦਈਏ, ਡੇਢ ਕਰੋੜ ਚੋਂ ਚਾਲੀ ਲੱਖ ਬੰਦਾ ਬੇਰੁਜ਼ਗਾਰ ਹੈ ਪੜ੍ਹਿਆ ਲਿਖਿਆ। ਫਿਰ ਕਹਿੰਦੇ ਜੀ ਮੁੰਡੇ ਬਾਹਰ ਜਾਂਦੇ ਨੇ, ਫਿਰ ਮੁੰਡੇ ਕੀ ਕਰਨ? ਇੱਥੇ ਨਸ਼ੇ, ਇੱਥੇ ਬੇਰੁਜ਼ਗਾਰੀ, ਇੱਥੇ ਕੌਮ ਨਾਲ ਧੱਕੇਸ਼ਾਹੀ, ਇੱਥੇ ਨਜਾਇਜ਼ ਕੇਸ, ਕਦੇ ਅੱਤਵਾਦੀ ਕਹਿ ਕੇ ਮਾਰ ਦੋ, ਕਦੇ ਗੈਂਗਸਟਰ ਕਹਿ ਕੇ ਮਾਰ ਦੋ, ਆਹੀ ਕੁਛ ਹੀ ਮਿਲ ਰਿਹਾ ਇੱਥੇ। ਫਿਰ ਬੱਚੇ ਕੀ ਕਰਨਗੇ? ਨੌਜਵਾਨ ਕੀ ਕਰਨਗੇ?
ਕਾਂਗਰਸ ਨੇ ਦਰਬਾਰ ਸਾਹਿਬ ਢਾਇਆ, ਬੇਅੰਤੇ ਬੁੱਚੜ ਨੇ ਸਾਡਾ ਇੱਕ ਇੱਕ ਸਿੰਘ ਚੁਣ ਕੇ ਕੇਪੀਐਸ ਗਿੱਲ ਤੋਂ ਮਰਵਾਇਆ। ਉਸ ਤੋਂ ਬਾਅਦ ਵੀ ਦੋ ਹਜ਼ਾਰ ਦੋ ਚ ਵੀ ਆਪਾਂ ਨੇ ਕਾਂਗਰਸ ਦੀ ਸਰਕਾਰ ਬਣਾਈ ਤੇ ਦੋ ਹਜ਼ਾਰ ਸਤਾਰਾਂ ਵਿੱਚ ਵੀ ਕਾਂਗਰਸ ਸਰਕਾਰ ਬਣਾਈ। ਮੇਰਾ ਅਫਸੋਸ ਇਹ ਆ ਤੁਹਾਡੇ ਨਾਲ, ਇੱਕ ਭਰਾ ਦੇ ਤੌਰ ਤੇ, ਇੱਕ ਭੈਣ ਦੇ ਤੌਰ ਤੇ, ਬੱਚੀ ਦੇ ਤੌਰ ਤੇ, ਬੱਚੇ ਦੇ ਤੌਰ ਤੇ, ਕਿ ਜਦੋਂ ਦੋ ਸਾਲ ਪਹਿਲਾਂ ਸਾਰੇ ਪੰਜਾਬ ਦੇ ਨੌਜਵਾਨ ਆਪ ਦੀ ਸਰਕਾਰ ਬਣਾ ਰਹੇ ਸੀ, ਉਹਨਾਂ ਨੂੰ ਚਾਲੀ ਸਾਲ ਤੋਂ ਤੁਰਿਆ ਆਉਂਦਾ ਸਿਮਰਨਜੀਤ ਸਿੰਘ ਮਾਨ ਕਿਉਂ ਨਹੀਂ ਦਿਸਿਆ? ਠੀਕ ਆ, ਉਹ ਬਾਦਲ ਤੋਂ ਤੰਗ ਹੋ ਗਏ, ਉਹ ਕਾਂਗਰਸ ਤੋਂ ਤੰਗ ਹੋ ਗਏ, ਉਹ ਭਾਜਪਾ ਤੋਂ ਤੰਗ ਹੋ ਗਏ, ਇਹ ਠੀਕ ਹੈ ਗੱਲ। ਉਹਨਾਂ ਨੇ ਸਾਰਿਆਂ ਨੂੰ ਪਾਸੇ ਕਰਕੇ ਆਪ ਲਿਆਂਦੀ। ਉਹ ਕਹਿੰਦੇ ਅਸੀਂ ਤਾਂ ਨਵਾਂ ਬੰਦਾ ਲਿਆਵਾਂਗੇ, ਪਰ ਨਵਾਂ ਬੰਦਾ ਲਿਆਉਣ ਵਕਤ ਉਹਦਾ ਕੰਮ ਕੀ ਦੇਖਿਆ? ਇਹਨਾਂ ਦਾ ਤਾਂ ਮਾੜਾ ਕੰਮ ਦੇਖ ਲਿਆ, ਪਾਸੇ ਕਰਤੇ, ਨਵੇਂ ਦਾ ਕੰਮ ਕੋਈ ਦੇਖਿਆ ਨਹੀਂ। ਆ ਸਾਲ ਬਾਅਦ ਹੀ ਪਤਾ ਲੱਗ ਗਿਆ ਵੀ ਇਹ ਵੀ ਉਹੋ ਜਿਹੀ ਹੈ ਜਿਹਾ ਜੇ ਉਹ ਕਰਦੇ ਰਹੇ। ਉਹਨਾਂ ਨੇ ਸਾਡੇ ਤਿਹਾੜ ਜੇਲ੍ਹ 'ਚ ਡੱਕੇ ਨੇ ਜਾਂ ਬੁੜੈਲ ਜੇਲ੍ਹ 'ਚ ਡੱਕੇ ਨੇ, ਇਹਨੇ ਸਾਡਾ ਡਿਬਰੂਗੜ੍ਹ ਭੇਜਤਾ। ਜੇ ਇਹ ਬਣਾਇਆ, ਇਹਨੇ ਵੀ ਕੰਮ ਤਾਂ ਉਹੀ ਕੀਤਾ ਨਾ, ਡਿਬਰੂਗੜ੍ਹ ਭੇਜਤਾ। ਤਿੰਨ ਹਜ਼ਾਰ ਕਿਲੋਮੀਟਰ ਨਾ ਮਾਂ ਜਾ ਸਕੇ ਨਾ ਪਿਓ ਜਾ ਸਕੇ। ਮਿਸਿਸ ਵਿਚਾਰੀ ਉੱਥੇ ਕਿਰਾਏ ਦਾ ਕਮਰਾ ਲੈ ਕੇ, ਹਜੇ ਮਹੀਨਾ ਹੋਇਆ ਸੀ ਵਿਆਹ ਨੂੰ, ਮਹੀਨਾ ਵੀ ਨਹੀਂ ਸ਼ਾਇਦ ਹੋਇਆ ਸੀ, ਉਹ ਬੈਠੀ ਹੈ ਵਿਚਾਰੀ, ਮੁਲਾਕਾਤ ਕਰਨ ਜਾਂਦੀ ਹੈ, ਰੋਜ਼ ਤਾਂ ਜਾਣਾ ਮੁਸ਼ਕਿਲ ਹੈ। ਉਹ ਉੱਥੇ ਕਿਰਾਏ ਦਾ ਕਮਰਾ ਲੈ ਕੇ ਡਿਬਰੂਗੜ੍ਹ ਰਹਿੰਦੀ ਹੈ। ਉਹ ਕਿਹਦੀ ਮਿਹਰਬਾਨੀ ਹੋਈ ਹੈ? ਭਗਵੰਤ ਸਿੰਘ ਮਾਨ ਦੀ। ਹੁਣ ਅੱਜ ਦੀ ਗੱਲ ਕਰੀਏ, ਸਾਰਾ ਕੁਝ ਅਸੀਂ ਦੇਖ ਲਿਆ, ਸੁਣ ਲਿਆ, ਸਾਡੀਆਂ ਯਾਦਾਂ 'ਚ ਹੈ। ਹੁਣ ਅੱਜ ਦੀ ਗੱਲ ਕਰੀਏ, ਅੱਜ ਮੈਨੂੰ ਘੱਟੋ ਘੱਟ ਢਾਈ ਸੌ ਤੋਂ ਉੱਪਰ ਤੁਹਾਡੇ ਵਰਗੀਆਂ ਮੀਟਿੰਗਾਂ ਕਰਦਿਆਂ ਹੋ ਗਿਆ, ਜ਼ਿਆਦਾ ਹੀ ਹੋ ਗਿਆ, ਦੋ ਸੌ ਬਵੰਜਾ ਜਾਂ ਕੁਝ ਮੇਰੀਆਂ ਮੀਟਿੰਗਾਂ ਹੋ ਗਈਆਂ ਨੇ ਆਪ ਜੀ ਨਾਲ ਸਾਰੇ ਜ਼ਿਲ੍ਹੇ 'ਚ। ਪਰ ਨੌਜਵਾਨ ਅੱਜ ਮੇਰੇ ਕੋਲ ਆਉਂਦਾ ਹੈ, ਕਹਿੰਦੇ ਅਸੀਂ ਸਿਮਰਨਜੀਤ ਸਿੰਘ ਮਾਨ ਨੂੰ ਹੁਣ ਦੇਖ ਲਿਆ ਵੀ ਉਹ ਬੰਦਾ ਡੋਲਿਆ ਨਹੀਂ, ਉਹ ਬੰਦਾ ਝੁਕਿਆ ਨਹੀਂ, ਉਹਨੇ ਝੂਠ ਨਹੀਂ ਬੋਲਿਆ, ਝੂਠਾ ਵਾਅਦਾ ਨਹੀਂ ਕੀਤਾ ਕਦੇ, ਤੇ ਉਹ ਬੰਦਾ ਤੇ ਉਹਦੀ ਪਾਰਟੀ ਘਰੇ ਵੀ ਨਹੀਂ ਬੈਠੀ। ਉਹ ਤੁਰਦੇ ਰਹੇ, ਤੁਰਦੇ ਰਹੇ, ਪੰਜਾਬ ਉਹਨਾਂ ਨੂੰ ਹਰਾਉਂਦਾ ਰਿਹਾ, ਉਹ ਪੰਜਾਬ ਦੀ ਰਾਖੀ ਇੱਥੇ ਵੀ ਕਰਦਾ ਰਿਹਾ, ਵਿਦੇਸ਼ਾਂ 'ਚ ਵੀ ਕਰ ਰਿਹਾ। ਅੱਜ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਵਿਦੇਸ਼ਾਂ 'ਚ ਸਾਡੇ ਬੱਚਿਆਂ ਨੂੰ ਸਾਂਭ ਰਹੀ ਹੈ। ਕਦੇ ਪਤਾ ਕਰਕੇ ਦੇਖਿਓ, ਜਿਨ੍ਹਾਂ ਦੇ ਬੱਚੇ ਬਾਹਰ ਗਏ ਨੇ, ਉਹਨਾਂ ਨੂੰ ਆਖਰ ਇੱਕ ਟਾਈਮ ਤੇ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਲੈਣੀ ਪੈਂਦੀ ਹੈ। ਉੱਥੇ ਫਿਰ ਚਿੱਠੀ ਨਾ ਬਾਦਲ ਦੀ ਚੱਲਦੀ ਹੈ, ਨਾ ਅਮਰਿੰਦਰ ਦੀ ਚੱਲਦੀ ਹੈ, ਤੇ ਨਾ ਭਾਜਪਾ ਦੀ ਚੱਲਦੀ ਹੈ, ਨਾ ਭਗਵੰਤ ਸਿੰਘ ਮਾਨ ਦੀ ਚੱਲਦੀ ਹੈ। ਉੱਥੇ ਫਿਰ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਚੱਲਦੀ ਹੈ। ਆਹ ਦੇਖੋ ਕਿ ਉਸ ਬੰਦੇ ਦਾ ਦਿਮਾਗ ਕਿੰਨਾ ਹੋਊਗਾ ਜਿਹੜਾ ਡੀਆਈਜੀ ਦਾ ਅਹੁਦਾ ਛੱਡ ਕੇ ਅੱਜ ਚਾਲੀ ਸਾਲ ਤੋਂ ਤੁਹਾਡੇ ਵਿੱਚ ਹੀ ਤੁਰਿਆ ਫਿਰਦਾ ਹੈ। ਕੋਈ ਸਿਕਿਉਰਿਟੀ ਨਹੀਂ ਹੈ, ਕੋਈ ਉਚੇਚ ਨਹੀਂ ਹੈ, ਇੱਥੇ ਬਿਠਾਉਂਗੇ ਇੱਥੇ ਬੈਠ ਜਾਣਗੇ। ਇਹ ਇੱਕ ਦਿਨ ਦੀ ਗੱਲ ਨਹੀਂ, ਇੱਕ ਦਿਨ ਤਾਂ ਬੰਦਾ ਡਰਾਮਾ ਕਰ ਸਕਦਾ ਹੈ। ਆ ਕਰਦਾ ਰਿਹਾ ਭਗਵੰਤ ਮਾਨ, ਆਪਣੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਸਹੁੰਆਂ ਖਾਂਦਾ ਰਿਹਾ ਵੀ ਮੈਂ ਸ਼ਰਾਬ ਛੱਡਤੀ। ਇਹ ਹੁੰਦਾ ਡਰਾਮਾ। ਅੱਜ ਅੱਜ ਸਹੁੰ ਚੁੱਕੀ, ਕੱਲ੍ਹ ਫਿਰ ਪੀਣ ਲੱਗ ਗਏ, ਇਹ ਡਰਾਮਾ ਹੈ। ਪਰ ਸਿਮਰਨਜੀਤ ਸਿੰਘ ਮਾਨ ਤਾਂ ਇੱਕ ਵਾਰ ਨਹੀਂ, ਚਾਲੀ ਸਾਲ ਤੋਂ ਉਦਾਂ ਹੀ ਤੁਰਿਆ ਆਉਂਦਾ। ਸੋ ਨੌਜਵਾਨਾਂ ਨੇ ਅੱਜ ਫੈਸਲਾ ਕੀਤਾ ਤੇ ਮੈਨੂੰ ਬਹੁਤ ਮਨ ਨੂੰ ਸ਼ਾਂਤੀ ਮਿਲੀ ਹੈ ਸਾਨੂੰ ਸਾਰਿਆਂ ਨੂੰ ਕਿ ਆਖਰ ਨੌਜਵਾਨ ਸਾਡੇ ਜਿਉਂਦੇ ਜੀ ਲਾਈਨ ਤੇ ਆ ਗਿਆ ਤੇ ਸਮਝ ਗਿਆ ਕਿ ਭਾਈ ਸਾਡੀ ਅਸਲੀ ਧਿਰ ਪੰਜਾਬ ਦੀ ਤੇ ਸਿੱਖ ਕੌਮ ਦੀ ਅਸਲੀ ਧਿਰ ਕਿਹੜੀ ਹੈ? ਸਿਮਰਨਜੀਤ ਸਿੰਘ ਮਾਨ, ਜਿਹਨੇ ਇਲੈਕਸ਼ਨਾਂ ਤਾਂ ਲੜੀਆਂ, ਪੰਜਾਬ ਨੇ ਹਰਾਈਆਂ, ਪਰ ਨਸ਼ਾ ਨਹੀਂ ਵੰਡਿਆ ਸੀ। ਸਾਰੀਆਂ ਪਾਰਟੀਆਂ ਨੇ ਨਸ਼ਾ ਵੰਡਿਆ ਹੈ, ਨਸ਼ਿਆਂ ਤੇ ਵੋਟਾਂ ਲਈਆਂ ਨੇ। ਅਸੀਂ ਅੱਜ ਵੀ ਹਰਾ ਦੋ, ਕਦੇ ਨਸ਼ੇ ਦੀ ਗੱਲ ਨਹੀਂ ਕਰਾਂਗੇ। ਤੇ ਸਾਡੇ ਵਿਰੋਧੀ ਵੀ ਬੇਸ਼ੱਕ ਤੁਹਾਡਾ ਸਹਿਚਾਰ ਪਿੰਡ 'ਚ, ਸ਼ਹਿਰ 'ਚ ਹਰ ਕਾਂਗਰਸੀ ਬੀਜੇਪੀ ਵਾਲਾ ਉੱਠਦਾ ਬੈਠਦਾ ਮਿਲਦਾ ਹੈ, ਕਦੇ ਕਿਸੇ ਨੂੰ ਪੁੱਛਿਓ ਵੀ ਸਿਮਰਨਜੀਤ ਸਿੰਘ ਮਾਨ ਵਾਲੇ ਵੀ ਨਸ਼ਾ ਵੰਡਦੇ ਨੇ, ਤੁਹਾਨੂੰ ਇੱਕੋ ਹੀ ਜਵਾਬ ਮਿਲੂਗਾ, ਬਾਕੀ ਤਾਂ ਸਾਰੇ ਵੰਡਦੇ ਨੇ, ਆ ਯਾਰ ਨਸ਼ੇ ਨਹੀਂ ਵੰਡਦਾ ਤਾਂ ਹੀ ਹਾਰ ਜਾਂਦਾ ਹੈ। ਜਵਾਬ ਇਹ ਮਿਲਦਾ ਤਾਂ ਹਾਰਦਾ, ਨਸ਼ੇ ਨਹੀਂ ਵੰਡਦਾ। ਹੁਣ ਆਪਾਂ ਨਸ਼ੇ ਵੰਡ ਕੇ ਜਿੱਤੀਏ, ਇਹ ਸਾਨੂੰ ਮਨਜ਼ੂਰ ਨਹੀਂ ਹੈ। ਸੋ ਇਹ ਸਾਡਾ ਝਗੜਾ ਹੈ। ਅਸੀਂ ਅਖਲਾਕ ਤੋਂ ਹੇਠਾਂ ਆ ਕੇ ਕੇਵਲ ਵੋਟਾਂ, ਹਾਂ ਵੋਟਾਂ ਨਾਲ ਸਾਨੂੰ ਐਮਪੀ ਦੀ ਸੀਟ ਮਿਲ ਜੂਗੀ, ਪਰ ਅੰਦਰਲਾ ਜਿਹੜਾ ਹਾਰ ਜੂਗਾ ਉਹ ਅਸੀਂ ਹਾਰਨਾ ਨਹੀਂ ਚਾਹੁੰਦੇ। ਮੈਂ ਤੁਹਾਡੇ ਜਿਵੇਂ ਪਹਿਲਾਂ ਕਹਿ ਕੇ ਆਇਆ, ਤੁਹਾਨੂੰ ਵੀ ਬੇਨਤੀ ਕਰ ਚੱਲਿਆ ਕਿ ਮੇਰਾ ਲੀਡਰ ਅਜੋਕੇ ਸਮੇਂ ਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਹੈ। ਜੇ ਕਿਸੇ ਨੂੰ ਲੱਗਦਾ ਕਿ ਭਿੰਡਰਾਂ ਵਾਲਾ ਵਧੀਆ ਬੰਦਾ ਨਹੀਂ, ਤਾਂ ਬੇਸ਼ੱਕ ਮੈਨੂੰ ਵੋਟ ਨਾ ਪਾਇਓ। ਮੈਂ ਭਿੰਡਰਾਂ ਵਾਲਿਆਂ ਨੂੰ ਵੋਟਾਂ ਖਾਤਰ ਨਹੀਂ ਛੱਡ ਸਕਦਾ, ਕਿਉਂਕਿ ਮੈਂ ਉਸ ਤੋਂ ਬਹੁਤ ਗੱਲਾਂ ਸਮਝੀਆਂ ਨੇ ਆਪ ਢਾਈ ਸਾਲ ਨਾਲ ਰਹਿ ਕੇ। ਉਹਦੇ ਵਰਗਾ ਉੱਚਾ ਤੇ ਸੁੱਚਾ ਬੰਦਾ ਪੰਜਾਬ ਨੂੰ ਮਿਲੇ ਹੀ ਨਹੀਂ। ਉਹ ਤਾਂ ਜਵਾਨੀ 'ਚ ਤਾਂ ਸ਼ਹੀਦ ਕਰਤਾ, ਉਹ ਕਹਿੰਦੇ ਤਾਂ ਪੰਜਾਬ ਨੂੰ ਪਿੱਛੇ ਲਾ ਤੁਰਿਆ, ਇਹਨੇ ਤਾਂ ਬਦਲ ਦੇਣੀ ਹੈ। ਉਹ ਤਾਂ ਤੁਹਾਡੇ ਪਾਣੀ ਲੁੱਟਣਾ ਚਾਹੁੰਦੇ ਸੀ, ਤੁਹਾਡਾ ਚੰਡੀਗੜ੍ਹ ਲੁੱਟਣਾ ਚਾਹੁੰਦੇ ਸੀ, ਤੁਹਾਡਾ ਪੰਜਾਬੀ ਬੋਲਦੇ ਇਲਾਕੇ ਲੁੱਟ ਗਏ ਉਹ। ਇਸ ਕਰਕੇ ਉਹਨਾਂ ਨੂੰ ਪਤਾ ਸੀ ਜੇ ਇਹ ਜਿਉਂਦਾ ਰਿਹਾ ਇਹ ਅੜਿਆ ਰਹੂਗਾ ਤੇ ਦੂਜੇ ਜਿਹੜੇ ਨੇ ਉਹ ਕਮਰਿਆਂ 'ਚ ਬੈਠ ਕੇ ਸਮਝੌਤੇ ਕਰ ਲੈਣਗੇ। ਆਹ ਫਰਕ ਸੀ ਤੇ ਹੈ। ਅਸੀਂ ਉਸ ਲਾਈਨ ਤੇ ਹੀ ਚੱਲਾਂਗੇ, ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ।
ਕਹਿੰਦੇ ਨੇ ਪੁਰਾਣੇ ਇੱਕ ਫਰਾਂਸ ਦੇ ਬੰਦੇ ਨੇ ਕਿਹਾ ਸੀ, ਜਿਹੜੀਆਂ ਕੌਮਾਂ ਹੁੰਦੀਆਂ ਨੇ ਕੌਮਾਂ, ਜਿਵੇਂ ਆਪਾਂ ਸਿੱਖ ਕੌਮ ਆ, ਕੌਮਾਂ ਦੇ ਮੁਫਾਦ ਹੁੰਦੇ ਨੇ, ਮੁਫਾਦ ਵੀ ਉਹਨਾਂ ਦੇ ਕੌਮ ਨੂੰ ਕਿੱਥੋਂ ਬਲ ਮਿਲੂਗਾ ਆਹ ਦੇਖਿਆ ਜਾਂਦਾ। ਕੌਮਾਂ ਦੀਆਂ ਦੋਸਤੀਆਂ ਤੇ ਦੁਸ਼ਮਣੀਆਂ ਨਹੀਂ ਹੁੰਦੀਆਂ। ਕੌਮ ਉਹਦੀ ਦੁਸ਼ਮਣ ਹੈ ਜਿਹੜਾ ਕੌਮ ਦਾ ਦੁਸ਼ਮਣ ਹੈ। ਕੌਮਾਂ ਦੇ ਮੁਫਾਦ ਹੁੰਦੇ ਨੇ, ਜਿਹੜੇ ਰਸਤੇ ਤੇ ਚੱਲਦੇ ਆ ਸਾਡੇ ਮੁਫਾਦ ਪੂਰੇ ਹੋਣਗੇ, ਸਾਡਾ ਪੰਜਾਬ ਉੱਪਰ ਜਾਊਗਾ, ਸਾਡੀ ਕੌਮ ਸੁਰੱਖਿਅਤ ਹੋਊਗੀ। ਅੱਜ ਸਾਡੀ ਕੌਮ ਕੀ ਸੁਰੱਖਿਅਤ ਹੈ? ਗੋਲੀਆਂ ਮਾਰ ਕੇ ਸਾਨੂੰ ਮਾਰ ਦਿੰਦੇ ਨੇ, ਦਿੱਲੀ ਸਾਡਾ ਕਤਲੇਆਮ ਕਰਤਾ। ਜੇ ਇਨਸਾਫ ਨਹੀਂ ਮਿਲਿਆ ਸਾਨੂੰ ਕੀ ਗਰੰਟੀ ਹੈ ਵੀ ਤੀਹ ਸਾਲ ਬਾਅਦ ਫਿਰ ਦੁਬਾਰਾ ਨਹੀਂ ਮਾਰਨਗੇ ਸਾਨੂੰ? ਘਰਾਂ ਚੋਂ ਕੱਢ ਕੱਢ ਕੇ ਮਾਰੇ ਨੇ, ਗੁਜਰਾਤ ਮੁਸਲਮਾਨ ਮਾਰੇ ਨੇ, ਕੋਈ ਮੁਕੱਦਮਾ ਨਹੀਂ ਚੱਲਦਾ ਚੱਜ ਦਾ। ਬਿਲਕਿਸ ਬਾਨੋ ਕੁੜੀ ਹੈ, ਉਹਦਾ ਰੇਪ ਹੋਇਆ, ਉਹਦੇ ਪਿਓ, ਉਹਦੇ ਚਾਚੇ, ਉਹਦੇ ਭਰਾਵਾਂ ਨੂੰ ਕਤਲ ਕੀਤਾ। ਆ ਟਾਈਮ ਤੋਂ ਪਹਿਲਾਂ ਉਹਦੇ ਬੰਦੇ ਰਿਹਾ ਕਰਤੇ ਗੁਜਰਾਤ 'ਚ। ਸੋ ਇਹ ਸਾਰੀਆਂ ਗੱਲਾਂ ਨੂੰ ਆਪਾਂ ਨੂੰ ਧਿਆਨ ਨਾਲ, ਘੱਟੋ ਘੱਟ ਜਿੰਨੇ ਕੁ ਆਪਾਂ ਸਿੱਖ ਹੈਗੇ ਆ, ਪੰਜਾਬੀ ਹੈਗੇ ਆ, ਉਹ ਤਾਂ ਇਕੱਠੇ ਰਹੀਏ ਯਾਰ। ਆਉਣ ਵਾਲਾ ਸਮਾਂ ਇੰਨਾ ਵਧੀਆ ਨਹੀਂ ਹੈ ਜਿੰਨਾ ਆਪਾਂ ਸੋਚੀ ਜਾਂਦੇ ਹਾਂ। ਸਿਰ ਝੁਕਾ ਕੇ ਗੁਲਾਮੀ ਕਰਕੇ ਜੇ ਜਿਊਣਾ ਚਾਹੁੰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਛੱਡ ਕੇ, ਫਿਰ ਤਾਂ ਅਸੀਂ ਰੋਟੀ ਪਾਣੀ ਖਾਂਦੇ ਰਹਾਂਗੇ। ਐਵੇਂ ਮੈਂ ਕਹਾਂ ਕਿ ਨਹੀਂ, ਫਿਰ ਤਾਂ ਉਹ ਦੇਣਗੇ, ਉਹ ਕਹਿਣਗੇ ਸਾਡੇ ਅੱਗੇ ਨਿਵੋ, ਅਸੀਂ ਚੰਗਾ ਕਰੀਏ ਮਾੜਾ ਕਰੀਏ, ਤੁਸੀਂ ਕਹੋ ਠੀਕ ਹੈ ਜੀ, ਮੋਦੀ ਸਾਹਿਬ ਠੀਕ ਹੈ ਜੀ, ਇੰਦਰਾ ਗਾਂਧੀ ਠੀਕ ਹੈ ਜੀ, ਰਾਹੁਲ ਜੀ ਠੀਕ ਹੈ ਜੀ। ਪਰ ਇਹ ਠੀਕ, ਅਸੀਂ ਠੀਕ ਨੂੰ ਹੀ ਠੀਕ ਕਹਾਂਗੇ, ਗਲਤ ਨੂੰ ਗਲਤ ਕਹਾਂਗੇ, ਇਹ ਸਾਡੀ ਗੱਲ ਹੈ। ਤਾਂ ਹੁਣ ਅੰਮ੍ਰਿਤਪਾਲ ਸਿੰਘ ਜੀ ਨੂੰ ਕੌਮ ਨੇ ਫੈਸਲਾ ਕਰਕੇ ਖੜਾਤਾ ਵੀ ਉਹਨੂੰ ਭਾਈ ਜਿਤਾ ਕੇ ਬਾਹਰ ਲਿਆਵਾਂਗੇ। ਤੇ ਪੰਜਾਬ ਅੱਜ ਦੇਖੇ, ਅੱਜ ਇਹਦੇ ਤੇ ਵਿਚਾਰ ਕਰੇ ਕਿ ਜਿਹੜੇ ਬਾਦਲ ਸਾਨੂੰ ਪਿਛਲੇ ਪੰਜਾਹ ਸਾਲ ਤੋਂ ਧੋਖਾ ਦਿੰਦੇ ਆਉਂਦੇ ਨੇ, ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਰਾਉਣ ਖਾਤਰ ਉੱਥੇ ਵੀ ਵਿਰਸਾ ਸਿੰਘ ਵਲਟੋਹਾ ਖੜਾਤਾ। ਇਹ ਜ਼ਰੂਰ ਦੇਖਿਓ, ਸੋਚਿਓ ਵੀ ਵਲਟੋਹੇ ਦੇ ਖੜਨ ਨਾਲ ਨੁਕਸਾਨ ਕਿਹਦਾ ਹੋਣਾ ਹੈ। ਹੋਵੇ ਜਾਂ ਨਾ ਹੋਵੇ ਉਹ ਅੱਡ ਗੱਲ ਹੈ, ਪਰ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ, ਉਹਨਾਂ ਨੇ ਤਾਂ ਬੰਦਾ ਖੜਾਤਾ ਵੀ ਸਿੱਖਾਂ ਦੀਆਂ ਵੋਟਾਂ ਪਾਟ ਜਾਣ ਦੋ ਹਿੱਸਿਆਂ 'ਚ ਤੇ ਕੋਈ ਹੋਰ ਤੀਜਾ ਜਿੱਤ ਜੇ। ਇਹ ਸਾਰੀਆਂ ਗੱਲਾਂ ਵਿਚਾਰਿਓ। ਉਸ ਤੋਂ ਬਾਅਦ ਜੇ ਤੁਹਾਨੂੰ ਲੱਗਿਆ, ਫਿਰ ਮੈਂ ਇੱਕ ਗੱਲ ਜ਼ਰੂਰ ਦੱਸ ਕੇ ਜਾਂਦਾ, ਸਾਰੇ ਪੰਜਾਬ 'ਚ ਇਸ ਵਾਰ ਅਸੀਂ ਤੇਰਾਂ ਦੇ ਤੇਰਾਂ ਬੰਦੇ ਖੜਾਏ ਨੇ, ਜਿਨ੍ਹਾਂ 'ਚੋਂ ਬਾਰਾਂ, ਜਿਨ੍ਹਾਂ 'ਚੋਂ ਇੱਕ ਮੈਂ ਆ, ਮਾਨ ਸਾਹਿਬ ਨੇ, ਅੰਮ੍ਰਿਤਪਾਲ ਸਿੰਘ ਛੰਦੜਾ ਹੈ, ਲੱਖਾ ਸਿਧਾਣਾ ਹੈ, ਇਮਾਨ ਸਿੰਘ ਮਾਨ ਹੈ, ਇਹਨਾਂ ਸਾਰਿਆਂ ਨੂੰ ਮਿਲੀ ਹੈ, ਬਾਰਾਂ ਦੇ ਬਾਰਾਂ ਬੰਦਿਆਂ ਨੂੰ ਮਿਲੀ ਹੈ ਬਾਲਟੀ ਚੋਣ ਨਿਸ਼ਾਨ। ਸਾਡਾ ਇੱਕ ਸਾਡਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਹੈ, ਉਹ ਮਾਈਕ ਹੈ, ਜਿਵੇਂ ਆਹ ਮਾਈਕ ਤੇ ਮੈਂ ਬੋਲਦਾ, ਉਹਨਾਂ ਦਾ ਮਾਈਕ ਹੈ ਇੱਕ ਖਡੂਰ ਸਾਹਿਬ, ਤੇ ਬਾਕੀ ਬਾਰਾਂ ਤੇ ਜਿਹੜਾ ਭੈਣ ਭਰਾ ਤੁਹਾਡਾ ਮਿੱਤਰ ਪਿਆਰਾ ਹੈ, ਉਹਨੂੰ ਕਹੋ ਭਾਈ ਜਿੱਥੇ ਤੂੰ ਰਹਿੰਦਾ ਉੱਥੋਂ ਜਿਹੜੇ ਬੰਦੇ ਖੜੇ ਨੇ ਉਹਨਾਂ ਚੋਂ ਜਿਹਦੇ ਕੋਲ ਬਾਲਟੀ ਹੈ ਉਹ ਤੇ ਮੋਹਰ ਲਾ, ਬਟਨ ਦਬਾ ਦੀ। ਤਾਂ ਮੈਂ ਆਪਣੀ ਬੇਨਤੀ ਤੁਹਾਨੂੰ ਹੱਥ ਜੋੜ ਕੇ ਕਰ ਚੱਲਿਆ, ਇਹ ਜਿੱਤ ਕੱਲੀ ਮੇਰੀ ਨਹੀਂ ਹੋਣੀ, ਇਹ ਜਿੱਤ ਪੰਜਾਬ ਦੀ ਤੇ ਸਿੱਖ ਕੌਮ ਦੀ ਜਿੱਤ ਹੋਣੀ ਹੈ। ਆਪ ਜੀ ਅਗਰ ਚਾਹੁੰਦੇ ਹੋ ਤਾਂ ਅੱਜ ਤੋਂ ਹੀ ਜਿੰਨੇ ਦਿਨ ਬਚੇ ਨੇ, ਅੱਠ ਬੱਚੇ ਨੇ, ਦਸ ਬੱਚੇ ਨੇ, ਆਪਣੇ ਭੈਣਾਂ ਭਰਾਵਾਂ ਸੰਬੰਧੀਆਂ ਬੱਚਿਆਂ ਨੂੰ ਇਹ ਬੇਨਤੀਆਂ ਕਰੋ ਕਿ ਸਾਡਾ ਕੌਣ ਹੈ, ਅਸੀਂ ਕਿਹਦੇ ਨਾਲ ਖੜਨਾ ਹੈ, ਇਹ ਗੱਲਾਂ ਦਾ ਵਿਚਾਰ ਕਰਿਓ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਤੇ ਆਹ ਮੁੰਡਾ ਸਾਡੇ ਨਾਲ ਕੱਲ੍ਹ ਫਿਰਦਾ ਰਿਹਾ, ਮੈਨੂੰ ਨਾਂ ਤਾਂ ਨਹੀਂ ਪਤਾ, ਉਹ ਬੈਠਾ ਹੈ, ਇਹਨੇ ਬਹੁਤ ਕੱਲ੍ਹ ਸਾਡੇ ਨਾਲ ਘੁੰਮ ਕੇ ਮਿਹਨਤ ਕੀਤੀ ਹੈ ਤੇ ਕਹਿੰਦਾ ਮੇਰੇ ਪਿੰਡ ਜ਼ਰੂਰ ਆਇਓ। ਚਲੋ ਅਸੀਂ ਆਏ ਹਾਂ, ਤੁਹਾਡੇ ਦਰਸ਼ਨ ਕੀਤੇ ਨੇ। ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬੱਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।